Waheguru ji ਕਾ khalsa, waheguru ਜੀ ਕੀ ਫਤਿਹ।
ਮਾਰੂ ਮਹੱਲਾ ਪੰਜਵਾ। ਪ੍ਰਭ ਸਮਰੱਥ ਸਰਬ ਸੁਖ ਦਾਨਾ, ਸਿਮਰਉ ਨਾਮ ਹੋਹੁ ਮਿਹਰਬਾਨਾ। ਹੇ ਸਮਰੱਥ ਸਰਬ ਸ਼ਕਤੀਵਾਨ ਪ੍ਰਭੂ ਪਰਮੇਸ਼ਰ, ਤੂੰ ਸਾਰੇ ਸੁੱਖਾਂ ਦੇ ਦਾਨਾ ਕੀਏ ਦਾਨ ਕਰਨ ਵਾਲਾ ਦਾਤਾ ਹੈ। ਹੇ ਪ੍ਰਭੂ, ਤੂੰ ਮੇਰੇ ਉੱਪਰ ਮਿਹਰਬਾਨਾ ਕਿਰਪਾਲੂ ਹੋਣਾ ਕਰ, ਤਾਂ ਜੋ ਮੈਂ ਤੇਰਾ ਨਾਮ ਸਿਮਰਨਾ ਕਰਾਂ। ਹਰ ਦਾਤਾ ਜੀਅ ਜੰਤ ਪੇਖਾਰੀ, ਜਨ ਬਾਂਛੈ ਜਾਚੰਗਨਾ। ਹੇ ਪ੍ਰਭੂ, ਕੇਵਲ ਤੂੰ ਹੀ ਦਾਤਾਂ ਦੇਣ ਵਾਲਾ ਦਾਤਾ ਹੈ। ਸਭ ਜੀ ਸਥੂਲ ਤੇ ਜੀਵ ਜੰਤ ਸੂਖਮ ਜੀਵ ਤੇਰੇ ਦਰ ਦੇ ਭਿਖਾਰੀ ਮੰਗਤੇ ਹਨ। ਮੈਂ ਜਨ ਦਾਸ ਜਾਚੰਗਨਾ ਜਾਚਨੇ ਮੰਗਣ ਵਾਲਾ ਹੋ ਕੇ ਤੇਰੇ ਪਾਸੋਂ ਨਾਮ ਦੀ ਬਖਸ਼ਿਸ਼ ਬਾਂਛੈ ਕਹੀਏ ਚਾਹੁੰਦਾ ਹਾਂ। ਮੰਗੋ ਜਨ ਧੂਰ ਪਰਮਗਤ ਪਾਵੋ, ਜਨਮ ਜਨਮ ਕੀ ਮੈਲ ਮਿਟਾਵੋ। ਹੇ ਪ੍ਰਭੂ, ਮੈਂ ਤੇਰੇ ਜਨ ਦਾਸਾਂ ਦੀ ਚਰਨ ਧੂੜੀ ਮੰਗਦਾ ਹਾਂ, ਜਿਸ ਕਰਕੇ ਮੈਂ ਪਰਮਗਤ ਵੱਡੀ ਕੈਵਲ ਮੁਕਤੀ ਨੂੰ ਪਾਉਣਾ ਕਰਾਂ, ਆਪਣੇ ਜਨਮਾਂ ਜਨਮਾਂਤਰਾਂ ਦੀ ਪਾਪਾਂ ਵਿਕਾਰਾਂ ਦੀ ਮਲੀਨਤਾਈ ਮੇਟਣਾ ਕਰਾਂ। ਦੀਰਘ ਰੋਗ ਮਿਟੈ ਹਰ ਔਖਦ, ਹਰ ਨਿਰਮਲ ਰਾਪੈ ਮੰਗਨਾ। ਹੇ ਪ੍ਰਭੂ, ਤੇਰੀ ਨਾਮ ਰੂਪੀ ਔਸ਼ਧੀ ਦਵਾਈ ਖਾਣ ਕਰਕੇ ਦੀਰਘ ਵੱਡੇ ਤੋਂ ਵੱਡਾ ਗਿਆਨ ਹਉਮੈ ਦਾ ਰੋਗ ਮਿਟ ਜਾਂਦਾ। ਇਸ ਕਰਕੇ ਹੇ ਹਰੀ ਪ੍ਰਭੂ, ਮੈਂ ਤੇਰੇ ਨਿਰਮਲ ਉਜਲ ਨਾਮ ਵਿੱਚ ਰਾਪੈ ਭਾਵ ਰੰਗੇ ਜਾਣਾ ਹੀ ਮੰਗਣਾ ਕਰਦਾ ਹਾਂ। ਹੇ ਮਾਇਆ ਅਵਿਦਿਆ ਦੀ ਮੈਲ ਤੋਂ ਰਹਿਤ ਹਰੀ, ਮੈਂ ਤੇਰੇ ਸਰੂਪ ਵਿੱਚ ਰੰਗੇ ਜਾਣਾ ਮੰਗਦਾ ਹਾਂ। ਸ਼ਰਵਣੀ ਸੁਣੋ ਬਿਮਲ ਜਸ ਸੁਆਮੀ, ਏਕਾ ਓਟ ਤਜਉ ਬਿਖ ਕਾਮੀ। ਹੇ ਸੁਆਮੀ ਮਾਲਕ ਪ੍ਰਭੂ, ਮੈਂ ਤੇਰਾ ਬਿਮਲ ਉਜਲ ਜਸ ਕੀਰਤਨ ਆਪਣੇ ਸ਼ਰਧਾ ਤੇ ਭਰੋਸੇ ਰੂਪੀ ਸਰਵਣੀ ਕੰਨਾਂ ਨਾਲ ਸੁਣਨਾ ਕਰਾਂ। ਮੈਂ ਏਕਾ ਭਾਵ ਇੱਕ ਤੇਰੀ ਹੀ ਓਟ ਟੇਕ ਰੱਖਣੀ ਕਰਾਂ ਅਤੇ ਵੇਹੋ ਰੂਪੀ ਕਾਮੀ ਕਾਮ ਵਾਸ਼ਨਾ ਕਾਮਨਾਵਾਂ ਨੂੰ ਤਜੋ ਕਹੀਏ ਤਿਆਗਣਾ ਕਰਾਂ। ਨਿਵ ਨਿਵ ਪਾਏ ਲੱਗੋ ਦਾਸ ਤੇਰੇ, ਕਰ ਸੁਕ੍ਰਿਤ ਨਾਹੀ ਸੰਗਨਾ। ਹੇ ਪ੍ਰਭੂ, ਮੈਂ ਤਨ ਦੇ ਤਾਣ ਅਤੇ ਮਨ ਦੇ ਮਾਣ ਵੱਲੋਂ ਨਿਵ ਨਿਵ ਝੁਕ ਝੁਕ ਕੇ ਤੇਰੇ ਦਾਸ ਸੇਵਕਾਂ ਦੇ ਪਾਏ ਚਰਨੀ ਲੱਗਦਾ ਰਹਾਂ ਅਤੇ ਤੇਰੀ ਕੀਰਤਨ ਭਗਤੀ ਰੂਪੀ ਆਦਿ ਸੁਕ੍ਰਿਤ ਸ੍ਰੇਸ਼ਟ ਕਰਮ ਕਰਦਿਆਂ ਸੰਗਣਾ ਸ਼ਰਮਾਉਣਾ ਨਾ ਕਰਾਂ।
ਰਸਨਾ ਗੁਣ ਗਾਵੈ ਹਰ ਤੇਰੇ, ਮਿਟੈ ਕਮਾਤੇ ਅਵਗਣ ਮੇਰੇ। ਹੇ ਹਰੀ ਪਰਮੇਸ਼ਰ, ਮੈਂ ਜੀਭਾ ਕਰਕੇ ਤੇਰੇ ਗੁਣਾਂ ਨੂੰ ਗਾਉਂਦਾ ਰਹਾਂ, ਜਿਸ ਨਾਲ ਮੇਰੇ ਕਮਾਤੇ ਕਮਾਏ ਹੋਏ ਔਗਣ ਗੁਨਾਹ ਮਿਟ ਜਾਣ। ਸਿਮਰ ਸਿਮਰ ਸੁਆਮੀ ਮਨ ਜੀਵੈ, ਪੰਚ ਦੂਤ ਤਜ ਤੰਗਨਾ। ਹੇ ਸਿਮਰਨੇ ਜੋਗ ਸੁਆਮੀ ਮਾਲਕ ਪ੍ਰਭੂ, ਤੇਰੇ ਸਿਮਰਨ ਨੂੰ ਸਿਮਰ ਸਿਮਰ ਕੇ ਮੇਰਾ ਤੇਰੇ ਵੱਲੋਂ ਮਰਿਆ ਹੋਇਆ ਮਨ ਜਿਹੜਾ ਜਿਉਂਦਾ ਹੋ ਜਾਵੇ ਅਤੇ ਮੇਰਾ ਮਨ ਤੰਗਨਾ ਤੰਗੀ ਦੇਣ ਵਾਲੇ ਪੰਚ ਦੂਤ ਜਿਹੜੇ ਕਾਮ ਕ੍ਰੋਧ ਆਦਿ ਤਜ ਤਿਆਗ ਦੇਵੇ। ਚਰਨ ਕਮਲ ਜਪ ਬੋਹਿਥ ਤਰੀ ਚਰੀਐ, ਚਰਨ ਕਮਲ ਜਪ ਬੋਹਿਥ ਚਰੀਐ, ਸੰਤ ਸੰਗ ਮਿਲ ਸਾਗਰ ਤਰੀਐ। ਹੇ ਪ੍ਰਭੂ, ਜੋ ਤੇਰੇ ਚਰਨਾਂ ਕਮਲਾਂ ਦਾ ਧਿਆਨ ਧਰ ਕੇ ਜਾਪ ਕਰਨਾ ਹੈ, ਇਹ ਬੋਥ ਜਹਾਜ਼ ਉੱਪਰ ਚੜ੍ਹਨਾ ਕਰਾਂ ਅਤੇ ਸ਼ਾਂਤ ਚਿੱਤ ਮਹਾਤਮਾ ਜਨਾਂ ਦੇ ਸੰਗ ਨਾਲ ਮਿਲ ਕਰਕੇ ਸੰਸਾਰ ਰੂਪੀ ਸਾਗਰ ਸਮੁੰਦਰ ਤੋਂ ਤਰਨਾ ਕਰਾਂ। ਅਰਚਾ ਬੰਦਨ ਹਰ ਸਮਤ ਨਿਵਾਸੀ, ਅਰਚਾ ਬੰਦਨ ਹਰ ਸਮਤ ਨਿਵਾਸੀ, ਬਾਹੁੜ ਜੋਨ ਨ ਨੰਗਨਾ। ਹੇ ਪ੍ਰਭੂ, ਜੋ ਕਿ ਤੈਨੂੰ ਸਮਤ ਸਭ ਥਾਵਾਂ ਵਿੱਚ ਇੱਕ ਸਮਾਨ ਨਿਵਾਸੀ ਵਸਿਆ ਹੋਇਆ ਜਾਣਨਾ ਹੈ, ਇਹੋ ਹੀ ਤੇਰੀ ਅਰਚਾ, ਚੰਦਨ ਦਾ ਛਿੜਕਣਾ, ਇਹ ਹੀ ਪੂਜਾ ਅਤੇ ਬੰਦਨ ਨਮਸਕਾਰ ਹੈ। ਜੋ ਤੈਨੂੰ ਐਸਾ ਸਮਝਦਾ ਹੈ, ਉਸ ਨੂੰ ਬਾਹੁੜ ਮੁੜ ਕੇ ਜੂਨਾਂ ਵਿੱਚ ਨੰਗਣਾ ਨੰਗਾ ਬੇਪਤਾ ਨਹੀਂ ਹੋਣਾ ਪੈਂਦਾ। ਦਾਸ ਦਾਸ ਦਾਸਨ ਕੋ ਕਰ ਲੇਹੁ ਗੋਪਾਲਾ, ਕਿਰਪਾ ਨਿਧਾਨ ਦੀਨ ਦਇਆਲਾ। ਹੇ ਗੋਪਾਲਾ ਪਰਮੇਸ਼ਰ, ਮੈਨੂੰ ਆਪਣੇ ਦਾਸਾਂ ਸੇਵਕਾਂ ਦਾ ਦਾਸ ਸੇਵਕ ਬਣਾ ਲੈਣਾ ਕਰ। ਹੇ ਪ੍ਰਭੂ, ਤੂੰ ਕਿਰਪਾ ਮਿਹਰ ਦਾ ਨਿਧਾਨ ਖਜ਼ਾਨਾ ਹੈ ਅਤੇ ਦੀਨ ਗਰੀਬਾਂ ਉੱਪਰ ਦਿਆਲਾ ਦਿਆਲਤਾ ਕਰਨ ਵਾਲਾ ਹੈ। ਸਖਾ ਸਹਾਈ ਪੂਰਨ ਪਰਮੇਸ਼ਰ, ਮਿਲ ਕਦੇ ਨ ਹੋਵੀ ਭੰਗਨਾ। ਇਸ ਲੋਕ ਵਿੱਚ ਸਖਾ ਮਿੱਤਰ, ਪਰਲੋਕ ਵਿੱਚ ਸਹਾਈ ਸਹਾਇਤਾ ਕਰਨ ਵਾਲੇ ਜਿਹੜੇ ਸੱਜਣ ਤੇ ਪੂਰਨ ਵਿਆਪਕ ਪਰਮੇਸ਼ਰ ਪ੍ਰਭੂ, ਤੂੰ ਮੈਨੂੰ ਆ ਕੇ ਮਿਲਣਾ ਕਰ, ਜਿਸ ਕਰਕੇ ਮੈਨੂੰ ਕਦੇ ਵੀ ਕੋਈ ਭੰਗਣਾ ਵਿਘਨ ਨਾ ਹੋਣਾ ਕਰੇ। ਮਨ ਤਨ ਅਰਪ ਧਰੀ ਹਰ ਆਗੈ, ਜਨਮ ਜਨਮ ਕਾ ਸੋਇਆ ਜਾਗੈ। ਜਿਸ ਮਨੁੱਖ ਨੇ ਆਪਣੇ ਮਨ ਦਾ ਮਾਣ ਤੇ ਤਨ ਦਾ ਤਾਣ ਅਰਪਣ ਕਰਕੇ ਪਰਮੇਸ਼ਰ ਦੇ ਅੱਗੇ ਸਨਮੁਖ ਧਰ ਦਿੱਤਾ, ਰੱਖ ਦਿੱਤਾ ਹੈ, ਉਸ ਦਾ ਜਨਮ ਜਨਮਾਂਤਰਾਂ ਦਾ ਅਵਿਦਿਆ ਦੀ ਨੀਂਦ ਵਿੱਚ ਸੁੱਤਾ ਹੋਇਆ ਮਨ ਜਿਹੜਾ ਹੀ ਗਿਆਨ ਅਵਸਥਾ ਵਿੱਚ ਜਾਗ ਪੈਂਦਾ ਹੈ।
ਜਿਸ ਕਾ ਸਾ ਸੋਈ ਪ੍ਰਤਪਾਲਕ, ਹਤ ਤਿਆਗੀ ਹਉਮੈ ਹੰਤਨਾ। ਤਦੋਂ ਜਿਸ ਪ੍ਰਭੂ ਦਾ ਉਹ ਦਾਸ ਸੀ, ਉਹ ਉਹੀ ਪ੍ਰਤਪਾਲਕ ਪਾਲਣਾ ਕਰਨ ਵਾਲਾ ਪ੍ਰਤੱਖ ਹੋ ਗਿਆ ਅਤੇ ਹੰਤਨਾ ਨਾਸ਼ ਕਰਨ ਵਾਲੀ ਹਉਮੈ ਹੰਗਤਾ ਮਮਤਾ ਮਾਰ ਕੇ ਤਿਆਗ ਦਿੱਤੀ ਹੈ, ਵਾ ਹੱਤ ਕਹੀਏ ਜੀਵ ਹੱਤਿਆ ਹਿੰਸਾ ਤਿਆਗ ਦਿੱਤੀ ਹੈ। ਜਲ ਥਲ ਪੂਰਨ ਅੰਤਰ ਜਾਮੀ, ਘਟ ਘਟ ਰਵਿਆ ਅਛਲ ਸੁਆਮੀ। ਅੰਦਰ ਦੀ ਜਾਣਨ ਵਾਲਾ ਪ੍ਰਭੂ ਤਰਲ ਥਾਵਾਂ ਤੇ ਥਲ ਖੁਸ਼ਕ ਥਾਵਾਂ ਆਦਿ ਵਿੱਚ ਪੂਰਨ ਵਿਆਪਕ ਹੈ। ਅਛਲ ਛਲਣ ਤੋਂ ਰਹਿਤ ਸੁਆਮੀ ਮਾਲਕ ਪ੍ਰਭੂ ਸਾਰੇ ਘਟਾਂ ਸਰੀਰਾਂ ਵਿੱਚ ਵੀ ਉਹ ਰਵਿਆ ਵਿਆਪਕ ਹੋ ਰਿਹਾ। ਭਰਮ ਭੀਤ ਖੋਈ ਗੁਰ ਪੂਰੈ, ਏਕ ਰਵਿਆ ਸਰਬੰਗਨਾ। ਜਿਸ ਦੇ ਅੰਦਰੋਂ ਪੂਰਨ ਗੁਰਾਂ ਨੇ ਭਰਮ ਰੂਪੀ ਭੀਤ ਹੁੰਦੀ ਕੰਧ ਮੇਟ ਦਿੱਤੀ, ਢਾਹ ਦਿੱਤੀ, ਉਸਨੇ ਇਹ ਨਿਸ਼ਚੈ ਕੀਤਾ ਹੈ ਕਿ ਸਰਬ ਅੰਗਨਾ, ਸਰਬੰਗਨਾ ਨੂੰ ਭਾਵ ਸਰਬ ਸਾਰੇ ਅੰਗਨਾ ਅੰਗਾਂ ਸਰੀਰਾਂ ਇੱਕ ਵਿੱਚ ਇੱਕ ਅਦੁੱਤੀ ਬ੍ਰਹਮ ਹੀ ਰਵਿਆ ਵਿਆਪਕ ਹੈ। ਜਤ ਕਤ ਪੇਖੋ ਪ੍ਰਭ ਸੁਖ ਸਾਗਰ, ਹਰ ਤੋਟ ਭੰਡਾਰ ਨਾਹੀ ਰਤਨਾਗਰ। ਜਿੱਥੇ ਕਿਤੇ ਵੀ ਮੈਂ ਵੇਖਦਾ ਹਾਂ, ਉੱਥੇ ਹੀ ਸੁੱਖਾਂ ਦਾ ਸਾਗਰ ਸਮੁੰਦਰ ਪ੍ਰਭੂ ਪਿਆਰਾ ਪਰਮੇਸ਼ਰ ਵਿਆਪਕ ਹੈ। ਪਰਮੇਸ਼ਰ ਦੇ ਨਾਮ ਰੋਜੀ ਆਦਿ ਦੇ ਭੰਡਾਰ ਖਜ਼ਾਨੇ ਦਾ ਕਦੇ ਵੀ ਤੋਟ ਘਾਟਾ ਨਹੀਂ ਆਉਂਦਾ, ਕਿਉਂਕਿ ਉਹ ਹਰੀ ਗੁਣਾ ਰੂਪੀ ਰਤਨ ਆਗਰ, ਰਤਨਾਂ ਦੀ ਆਗਰ ਖਾਣ ਹੈ। ਅਗਹਿ ਅਗਾਹ ਕਿਛ ਮਿਤ ਨਹੀਂ ਪਾਈਐ, ਸੋ ਬੂਝੈ ਜਿਸ ਕਿਰਪੰਗਨਾ। ਉਹ ਪ੍ਰਭੂ ਬਾਣੀ ਕਰਕੇ ਰਿੱਧੀਆਂ ਸਿੱਧੀਆਂ ਕਰਕੇ ਅਗਹਿ ਗ੍ਰਹਿਣ ਕਰਨ ਤੋਂ ਰਹਿਤ ਅਗਾਹ ਡੂੰਘਾ ਹੈ। ਉਸ ਦੀ ਸ਼ਕਤੀ ਬਿਰਤੀ ਕਰਕੇ ਕੁਝ ਮਿਤ ਮਰਿਆਦਾ ਨਹੀਂ ਪਾ ਸਕੀਦੀ। ਉਹ ਹੀ ਉਸ ਦੇ ਸਰੂਪ ਨੂੰ ਬੁੱਝਦਾ ਜਿਸ ਉੱਪਰ ਉਸ ਦੀ ਕਿਰਪੰਗਨਾ ਕਿਰਪਾ ਹੈ, ਵਾ ਜਿਸ ਨੂੰ ਕਿਰਪ ਅੰਗਨਾ ਅੰਗਨਾ ਪਿਆਰਾ ਜਾਣ ਕੇ ਆਪਣੀ ਕਿਰਪ ਮਿਹਰ ਕਰਦਾ ਹੈ। ਛਾਤੀ ਸੀਤਲ ਮਨ ਤਨ ਠੰਡਾ, ਮਰ ਜਨਮ ਮਰਨ ਕੀ ਮਿਟਵੀ ਡੰਜਾ। ਉਹਨਾਂ ਦੀ ਛਾਤੀ ਭਾਵ ਬੁੱਧੀ ਵੀ ਸੀਤਲ ਸ਼ਾਂਤ ਹੋ ਗਈ ਅਤੇ ਮਨ ਹਿਰਦਾ ਤੇ ਤਨ ਸਰੀਰ ਵੀ ਵਾਸ਼ਨਾ ਤੋਂ ਰਹਿਤ ਹੋ ਕੇ ਠੰਡਾ ਹੋ ਗਿਆ ਹੈ ਅਤੇ ਜੰਮਣ ਮਰਨ ਦੀ ਡੰਜਾ ਜਿਹੜੀ ਸੜਨ ਸੀ ਉਹ ਦਾਹ ਵੀ ਮਿਟ ਗਈ ਹੈ। ਕਰ ਗਹਿ ਕਾਢ ਲੀਏ ਪ੍ਰਭ ਆਪਣੇ, ਅਮਿਓ ਧਾਰ ਦ੍ਰਿਸ਼ਟੰਗਨਾ। ਜਿਨ੍ਹਾਂ ਉੱਪਰ ਆਪਣੀ ਅਮਿਓ ਅੰਮ੍ਰਿਤ ਰੂਪ ਦ੍ਰਿਸ਼ਟੰਗਨਾ ਦ੍ਰਿਸ਼ਟੀ ਧਾਰਨ ਕਰਕੇ ਆਪ ਦੇ ਪਰਮੇਸ਼ਰ ਨੇ, ਪ੍ਰਭੂ ਪਿਆਰੇ ਨੇ ਵਾ ਪਰਮੇਸ਼ਰ ਨੇ ਆਪ ਦੇ ਦਾਸ ਬਣਾ ਕੇ ਮਨ ਰੂਪੀ ਕਰ ਹੱਥ ਤੋਂ ਗਹਿ ਫੜ ਕੇ ਸੰਸਾਰ ਸਮੁੰਦਰ ਤੋਂ ਕੱਢ ਲਏ ਹਨ।
ਏਕੋ ਏਕ ਰਵਿਆ ਸਭ ਠਾਈ, ਤਿਸ ਬਿਨ ਦੂਜਾ ਕੋਈ ਨਾਹੀ। ਉਹਨਾਂ ਨੇ ਇਸ ਪ੍ਰਕਾਰ ਨਿਸ਼ਚੈ ਕੀਤਾ ਹੈ ਕਿ ਕੇਵਲ ਇੱਕੋ ਇੱਕ ਪਰਮੇਸ਼ਰ ਹੀ ਸਾਰੀਆਂ ਥਾਵਾਂ ਵਿੱਚ ਰਵਿਆ ਵਿਆਪਕ ਹੋ ਰਿਹਾ। ਉਸ ਪਰਮੇਸ਼ਰ ਤੋਂ ਬਗੈਰ ਹੋਰ ਦੂਸਰਾ ਉਸ ਵਰਗਾ ਕੋਈ ਨਹੀਂ। ਆਦਿ ਮੱਧ ਅੰਤ ਪ੍ਰਭ ਰਵਿਆ, ਤ੍ਰਿਸ਼ਨ ਬੁਝੀ ਭਰਮ ਅੰਗਨਾ। ਉਹ ਪ੍ਰਭੂ ਪਿਆਰਾ ਪਰਮੇਸ਼ਰ ਸੰਸਾਰ ਦੇ ਆਦਿ ਮੁੱਢ ਵਿੱਚ, ਮੱਧ ਵਿਚਕਾਰਲੇ ਸਮੇਂ ਅਤੇ ਅੰਤ ਅਖੀਰ ਵਿੱਚ ਵੀ ਰਵਿਆ ਵਿਆਪਕ ਹੈ। ਇਉਂ ਨਿਸ਼ਚੈ ਕਰਕੇ ਉਹਨਾਂ ਦੇ ਅੰਦਰੋਂ ਪਦਾਰਥਾਂ ਦੇ ਰਸਾਂ ਕਸਾਂ ਦੀ ਤ੍ਰਿਸ਼ਨਾ ਰੂਪੀ ਅਗਨੀ ਸੰਤੋਖ ਰੂਪੀ ਜਲ ਕਰਕੇ ਬੁਝ ਗਈ ਹੈ ਅਤੇ ਭਰਮੰਗਨਾ ਭਰਮ ਅੰਗਨਾ ਅੰਗਨਾ ਮਾਇਆ ਦਾ ਭਰਮ ਵੀ ਨਿਵਰਤ ਹੋ ਗਿਆ ਹੈ। ਗੁਰ ਪਰਮੇਸ਼ਰ ਗੁਰ ਗੋਬਿੰਦ ਗੁਰ ਕਰਤਾ ਗੁਰ ਸਦ ਬਖਸ਼ੰਦ। ਗੁਰੂ ਹੀ ਪਰਮੇਸ਼ਰ ਪਰਮਾਤਮਾ ਦਾ ਰੂਪ ਹੈ ਅਤੇ ਗੋਬਿੰਦ ਪਰਮਾਤਮਾ ਹੀ ਗੁਰੂ ਦਾ ਸਰੂਪ ਹੈ। ਗੁਰੂ ਸਾਹਿਬ ਕਰਤਾ ਪੁਰਖ ਦਾ ਰੂਪ ਹਨ ਵਾ ਗੁਰੂ ਜੀ ਸਿੱਖਾਂ ਦੇ ਅੰਦਰ ਬ੍ਰਹਮ ਗਿਆਨ ਨੂੰ ਪੈਦਾ ਕਰਨ ਵਾਲੇ ਹਨ। ਗੁਰੂ ਸਾਹਿਬ ਜੀ ਹਮੇਸ਼ਾ ਹੀ ਬਖਸ਼ੰਦ ਬਖਸ਼ਿਸ਼ਾਂ ਕਰਨ ਵਾਲੇ ਹਨ। ਗੁਰ ਜਪ ਜਾਪ ਜਪਤ ਫਲ ਪਾਇਆ, ਗਿਆਨ ਦੀਪਕ ਸੰਤ ਸੰਗਨਾ। ਜਿਸ ਨੇ ਗੁਰਾਂ ਦੇ ਜਪਣ ਯੋਗ ਜਾਪ ਨੂੰ ਜਪਣ ਕਰਕੇ ਗੁਰਾਂ ਦੁਆਰਾ ਜਪਣ ਯੋਗ ਪਰਮੇਸ਼ਰ ਦੇ ਜਪ ਨੂੰ ਜਪਦਿਆਂ ਪਰੋਖ ਗਿਆਨ ਰੂਪੀ ਫਲ ਪਾਉਣਾ ਕੀਤਾ ਹੈ, ਉਸ ਨੂੰ ਸੰਤ ਸ਼ਾਂਤ ਚਿੱਤ ਮਹਾਤਮਾ ਜਨਾਂ ਦੇ ਸੰਗਨਾ ਸਾਥ ਕਰਕੇ ਅਪਰੋਖ ਗਿਆਨ ਰੂਪੀ ਦੀਪਕ ਦੀਵੇ ਦਾ ਪ੍ਰਕਾਸ਼ ਹੋ ਜਾਂਦਾ ਹੈ। ਜੋ ਪੇਖਾ ਸੋ ਸਭ ਕਿਛ ਸੁਆਮੀ, ਜੋ ਸੁਨਣਾ ਸੋ ਪ੍ਰਭ ਕੀ ਬਾਣੀ। ਮੈਂ ਜੋ ਕੁਝ ਵੀ ਵੇਖਦਾ ਹਾਂ ਉਹ ਸਾਰਾ ਕੁਝ ਸੁਆਮੀ ਮਾਲਕ ਪ੍ਰਭੂ ਦਾ ਹੀ ਰੂਪ ਪ੍ਰਤੀਤ ਹੁੰਦਾ ਹੈ। ਜੋ ਕੁਝ ਵੀ ਸੁਣਦਾ ਸ਼ਰਵਣ ਕਰਦਾ ਹਾਂ ਉਹ ਪ੍ਰਭੂ ਪਰਮੇਸ਼ਰ ਦੀ ਹੀ ਬਾਣੀ ਪ੍ਰਤੀਤ ਹੁੰਦੀ ਹੈ। ਜੋ ਕੀਨੋ ਸੋ ਤੁਮਹਿ ਕਰਾਇਓ, ਸਰਣ ਸਹਾਈ ਸੰਤਹਿ ਤਨਾ। ਹੇ ਪ੍ਰਭੂ, ਮੈਂ ਜੋ ਵੀ ਤੇਰਾ ਸਿਮਰਨ ਭਜਨ ਕੀਤਾ ਹੈ ਉਹ ਤੁਮਹਿ ਤੂੰ ਆਪ ਹੀ ਕਰਵਾਉਣਾ ਕੀਤਾ ਹੈ। ਆਪਣੀ ਸ਼ਰਨ ਓਟ ਵਿੱਚ ਆਇਆਂ ਦਾ ਸਹਾਈ ਸਹਾਇਕ ਹੈ ਅਤੇ ਸੰਤ ਜਨਾਂ ਦਾ ਤਨਾ ਕਹੀਏ ਤਾਣ ਬਲ ਹੈ। ਵਾ ਸੰਤ ਜਨ ਤੇਰੇ ਤਨਾ ਪੁੱਤਰ ਹਨ। ਵਾ ਸੰਤ ਜਨਾਂ ਸਰੀਰ ਦੇ ਅੰਦਰ ਸਾਖਸ਼ਾਤ ਪ੍ਰਗਟ ਹੈ। ਵਾ ਸੰਤ ਜਨਾਂ ਤਾਈਂ ਵਿਵੇਕ ਦਾ ਬਲ ਦੇਣ ਵਾਲਾ ਹੈ। ਜਾਚਕ ਜਾਚੈ ਤੁਮਹਿ ਅਰਾਧੈ, ਪਤਿਤ ਪਾਵਨ ਪੂਰਨ ਪ੍ਰਭ ਸਾਧੈ।
ਹੇ ਪ੍ਰਭੂ, ਮੈਂ ਤੇਰੇ ਦਰ ਦਾ ਜਾਚਕ ਮੰਗਤਾ ਬਣ ਕੇ ਤੇਰੇ ਨਾਮ ਨੂੰ ਜਾਚੈ ਮੰਗਦਾ ਹਾਂ ਤੇ ਤੁਮਹਿ ਤੇਰੇ ਤਾਈਂ ਅਰਾਧੈ ਸਿਮਰਨਾ ਕਰਦਾ ਹਾਂ। ਹੇ ਪਤਿਤ ਪਾਪੀਆਂ ਨੂੰ ਪਾਵਨ ਪਵਿੱਤਰ ਕਰਨ ਵਾਲੇ ਤੇ ਪੂਰਨ ਵਿਆਪਕ ਪਰਮੇਸ਼ਰ, ਤੂੰ ਸਭ ਦੀ ਸਾਧੈ ਕੀਏ ਸ੍ਰੇਸ਼ਟ ਤਾਈ ਦੇਣਾ ਕਰਦਾ ਹੈ। ਤੇਰੇ ਸਾਧੈ ਕੀਏ ਸੰਤ ਜਨਾਂ ਨੇ ਤੈਨੂੰ ਸਭ ਥਾਈਂ ਪੂਰਨ ਤੇ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਜਾਣਿਆ ਆ। ਏਕੋ ਦਾਨ ਸਰਬ ਸੁਖ ਗੁਣ ਨਿਧ, ਆਨ ਮੰਗਨ ਨੇਹ ਕਿੰਚਨਾ। ਹੇ ਸਰਬ ਸਾਰੇ ਸੁੱਖਾਂ ਅਤੇ ਗੁਣਾਂ ਦੇ ਨਿਧ ਖਜ਼ਾਨੇ ਸਮੁੰਦਰ ਰੂਪ ਪ੍ਰਭੂ, ਤੇਰੇ ਪਾਸੋਂ ਇੱਕ ਨਾਮ ਦਾ ਦਾਨ ਮੰਗਦਾ ਹਾਂ। ਆਨ ਕਹੀਏ ਹੋਰ ਕੁਝ ਮੰਗਣ ਵੱਲੋਂ ਮੈਂ ਨੇਹ ਕਿੰਚਨਾ ਨਿਰਇਸ਼ਤ ਹਾਂ। ਕਾਇਆ ਪਾਤਰ ਪ੍ਰਭ ਕਰਣੈ ਹਾਰਾ, ਲੱਗੀ ਲਾਗ ਸੰਤ ਸੰਗਾਰਾ। ਕਾਇਆ ਦੇ ਰੂਪ ਪਾਤਰ ਭਾਂਡੇ ਨੂੰ ਹੇ ਪ੍ਰਭੂ ਪਰਮੇਸ਼ਰ, ਤੂੰ ਆਪ ਹੀ ਕਰਣੈ ਹਾਰਾ ਸਿਰਜਣ ਵਾਲਾ ਹੈ। ਵਾਹੇ ਕਰਣੈ ਹਾਰ ਪ੍ਰਭੂ, ਤੂੰ ਉਸ ਦੀ ਬੁੱਧੀ ਬੁੱਧ ਰੂਪੀ ਕਾਇਆ ਨੂੰ ਆਪ ਦੀ ਪ੍ਰਾਪਤੀ ਦੇ ਲਈ ਯੋਗ ਪਾਤਰ ਭਾਂਡਾ ਬਣਾ ਲੈਂਦਾ ਹੈ, ਜਿਸ ਨੂੰ ਸ਼ਾਂਤ ਚਿੱਤ ਮਹਾਤਮਾ ਜਨਾਂ ਦੇ ਸੰਗਾਰਾ ਸਾਥ ਮਿਲ ਕੇ ਤੇਰੇ ਪ੍ਰੇਮ ਨਾਮ ਦੀ ਲਗਨ ਪ੍ਰੀਤੀ ਲੱਗ ਗਈ ਹੈ। ਨਿਰਮਲ ਸੋਇ ਬਣੀ ਹਰ ਬਾਣੀ, ਮਨ ਨਾਮ ਮਜੀਠੈ ਰੰਗਨਾ। ਹੇ ਹਰੀ ਪ੍ਰਭੂ, ਤੇਰੀ ਸਤਿ ਨਾਮ ਰੂਪੀ ਬਾਣੀ ਕਰਕੇ ਉਸ ਦੀ ਨਿਰਮਲ ਉਜਲ ਸੋਏ ਸ਼ੋਭਾ ਬਣ ਰਹੀ ਹੈ। ਉਸਨੇ ਆਪਣਾ ਮਨ ਹਿਰਦਾ ਤੇਰੇ ਨਾਮ ਦੇ ਮਜੀਠੀ ਪੱਕੇ ਰੰਗ ਵਿੱਚ ਰੰਗਣਾ ਕੀਤਾ ਹੈ। ਸੋਲਹ ਕਲਾ ਸੰਪੂਰਨ ਫਲਿਆ, ਅਨੰਤ ਕਲਾ ਹੋਏ ਠਾਕੁਰ ਚੜਿਆ। ਜਿਵੇਂ ਕਹਿੰਦੇ ਵਿਸ਼ਨੂੰ ਆਪਣੇ ਕ੍ਰਿਸ਼ਨ ਅਵਤਾਰ ਵਿੱਚ 16 ਕਲਾ ਭਾਵ 16 ਸ਼ਕਤੀਆਂ ਤੱਕ ਹੀ ਸੰਪੂਰਨ ਮੁਕੰਮਲ ਤੌਰ ਤੇ ਫਲ ਵਾਲਾ ਹੋਇਆ ਸੀ। ਹੁਣ ਕਲਯੁਗ ਦੇ ਸਮੇਂ ਵਿੱਚ ਅਨੰਤ ਕਹੀਏ ਬੇਅੰਤ ਕਲਾ ਸ਼ਕਤੀਆਂ ਦੇ ਮਾਲਕ ਹੋ ਕਰਕੇ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਚੜ੍ਹਿਆ ਤੋਂ ਭਾਵ ਪ੍ਰਗਟ ਹੋਏ ਹਨ। ਅਥਵਾ ਜਿਵੇਂ ਪੁੰਨਿਆਂ ਨੂੰ 16 ਕਲਾਂ ਸੰਪੂਰਨ ਹੋ ਕੇ ਚੰਦਰਮਾ ਆਕਾਸ਼ ਵਿੱਚ ਫਲਦਾ ਚੜ੍ਹਦਾ ਹੈ, ਵਾਜੋ ਜਗਿਆਸੂ ਸਤ ਸੰਤੋਖ ਦਇਆ ਧਰਮ ਵਿਚਾਰ ਸ਼ਾਂਤੀ ਖਿਮਾ ਧੀਰਜਤਾ ਸਹਿਣਸ਼ੀਲਤਾ ਸ਼ਰਧਾ ਕਰੁਣਾ ਮੁਦਤਾ ਮੈਤਰੀ ਉਪੇਖਿਆ ਸਰੂਪ ਦਾ ਬੋਧ ਅਤੇ ਸਰੂਪ ਦੀ ਸਿਖਿਆਤਤਾ ਰੂਪੀ 16 ਕਲਾ ਨਾਲ ਸੰਪੂਰਨ ਫਲੀਭੂਤ ਹੋਇਆ ਹੈ। ਵਾ ਪੰਜ ਗਿਆਨ ਇੰਦਰੇ, ਪੰਜ ਕਰਮ ਇੰਦਰੇ, ਪੰਜ ਪ੍ਰਾਣ ਅਤੇ 16ਵਾਂ ਮਨ, ਇਹਨਾਂ 16 ਨੂੰ ਵਸ ਕਰਨ ਰੂਪ 16 ਕਲਾ ਨਾਲ ਸੰਪੂਰਨ ਫਲੀਭੂਤ ਹੋਇਆ ਹੈ। ਕਹਿੰਦੇ ਉਸ ਦੇ ਅੰਤঃਕਰਨ ਵਿੱਚ ਅਨੰਤ ਅਨੰਤ ਕਲਾ ਸ਼ਕਤੀਆਂ ਦਾ ਮਾਲਕ ਪ੍ਰਭੂ ਪ੍ਰਗਟ ਹੋ ਕੇ ਚੜ੍ਹਿਆ ਭਾਵ ਸਾਖਸ਼ਾਤ ਹੋਇਆ ਹੈ।
ਅਨੰਦ ਬਿਨੋਦ ਹਰ ਨਾਮ ਸੁਖ ਨਾਨਕ, ਅੰਮ੍ਰਿਤ ਰਸ ਹਰ ਭੁੰਚਨਾ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੋ ਆਨੰਦ ਆਨੰਦਦਾਇਕ ਬਿਨੋਦ ਕੌਤਕਾਂ ਨੂੰ ਕਰਨ ਵਾਲਾ ਹਰੀ ਹੈ, ਉਸ ਦੇ ਨਾਮ ਕਰਕੇ ਹੀ ਆਤਮਿਕ ਸੁਖ ਪ੍ਰਾਪਤ ਹੁੰਦਾ ਹੈ। ਜਗਿਆਸੂ ਜਨ ਉਸ ਪਰਮੇਸ਼ਰ ਦੇ ਅੰਮ੍ਰਿਤ ਰੂਪ ਨਾਮ ਰਸ ਨੂੰ ਭੁੰਚਣਾ ਕਹੀਏ ਭੋਗਣਾ ਕਰਦੇ ਹਨ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।